ਖਮਾਣੋ ਦੇ ਇੱਕ ਨਿੱਜੀ ਸਕੂਲ ਦੇ ਵਿੱਚ 12ਵੀਂ ਜਮਾਤ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਨੇ ਆਪਣੇ ਹੀ ਦੋਸਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤਾਂ ਦੱਸਿਆ ਜਾ ਰਿਹਾ ਹੈ ਕਿ ਮਨਵਿੰਦਰ ਸਿੰਘ ਉਰਫ ਮਾਨ, ਜੋ ਕਿ 17 ਸਾਲ ਇਸ ਦੀ ਉਮਰ ਹੈ, 12ਵੀਂ ਜਮਾਤ ਦਾ ਵਿਦਿਆਰਥੀ ਹੈ, ਮੈਡੀਕਲ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ ਤੇ ਖਮਾਣੋ ਤੋਂ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਹੈ, ਜਿਸ ਦਾ ਮਾਮੂਲੀ ਤਕਰਾਰ ਤੋਂ ਬਾਅਦ ਦੋਸਤਾਂ ਨੇ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਖੰਨਾ ਰੋਡ ਤੇ ਖੜਾ ਸੀ, ਜਿਵੇਂ ਹੀ ਰੋਲਾ ਪੈਣ ਦੀ ਆਵਾਜ਼ ਆਉਂਦੀ ਹੈ ਤਾਂ ਪਰਿਵਾਰਕ ਤਾਂ ਉੱਧਰ ਹੀ ਮ੍ਰਿਤਕ ਦੇ ਚਾਚੇ ਦਾ ਇਹ ਕਹਿਣਾ ਹੈ ਕਿ ਉਹ ਖੰਨਾ ਰੋਡ ਤੇ ਖੜੇ ਸਨ ਕਿ ਜਿਵੇਂ ਹੀ ਰੋਲਾ ਪੈਣ ਦੀ ਆਵਾਜ਼ ਆਈ ਹੈ ਤਾਂ ਉਕਤ ਸਥਾਨ ਤੇ ਪਹੁੰਚੇ ਨੇ, ਜਦੋਂ ਵੇਖਿਆ ਤਾਂ ਭਤੀਜੇ ਦਾ ਦੋਸਤਾਂ ਨੇ ਹੀ ਕਿਰਚ ਮਾਰ ਕੇ ਕਤਲ ਕਰ ਦਿੱਤਾ। ਉਧਰ ਹੀ ਥਾਣਾ ਖਮਾਣੋ ਦੇ ਮੁੱਖ ਅਫਸਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜਿਹੜਾ ਹੈ, ਇਸ ਦੇ ਦੋਸਤਾਂ ਨੇ ਹੀ ਕਤਲ ਕੀਤਾ ਹੈ। ਤਾਂ ਵਿਆਹ ਦੀ ਸ਼ਾਪਿੰਗ ਕਰਨ ਗਏ ਦੋਸਤਾਂ ਦੇ ਨਾਲ ਇਸ ਮੁੰਡੇ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਯਾਰਾਂ ਨੇ ਹੀ ਇਸ ਦੀ ਜਾਨ ਕੱਢ ਦਿੱਤੀ ਹੈ। ਮਾਪਿਆਂ ਦਾ ਇਕਲੌਤਾ ਪੁੱਤ, ਜਿਨ੍ਹਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਗੁਰਦੀਪ ਸਿੰਘ ਜੀ, ਕਿਵੇਂ ਘਟਨਾ ਵਾਪਰੀ ਹੈ ਤੇ ਕੀ ਨੌਜਵਾਨ ਦਾ ਬੱਚੇ ਦਾ ਨਾਮ ਸੀ?
ਇਹ ਬੱਚੇ ਦਾ ਨਾਂ ਜੀ ਮੰਨਾ ਕਰਕੇ ਨਾਂ ਇਹਨਾਂ ਦਾ ਹੈਗਾ ਜੀ।
ਹਾਂਜੀ ਹਾਂਜੀ
ਮੰਨਾ ਮੰਨਾ ਬੋਲਦੇ ਹੈਗੇ ਆ।
ਜੀ।
ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ।
ਜੀ।
ਤੇ ਇਹਦੇ ਮਾਤਾ ਪਿਤਾ ਥੋੜੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਇੱਕ ਰੱਖਿਆ ਹੋਇਆ ਹੈਗਾ।
ਅੱਛਾ ਜੀ।
ਮਤਲਬ ਸ਼ਾਇਦ 29 ਤਰੀਕ ਦਾ ਵਿਆਹ ਹੈ। ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀਗਾ ਬਣਿਆ ਹੋਇਆ। ਪਤਾ ਲੱਗਿਆ ਵੀ ਇਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ। ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੁਰਿੰਦਰ ਸਿੰਘ, ਉਹ ਥੋੜੇ ਜਿਹੇ ਫਰਕ ਨਾਲ ਖੜੇ ਸੀਗੇ।
ਹਾਂਜੀ। ਅੱਛਾ ਜੀ।
ਤੇ ਸਾਰਾ ਜਿਹੜਾ ਜੋ ਵੀ ਅੱਖੀਂ ਡਿੱਠਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ, ਪਰ ਉਹ ਥੋੜੇ ਦੂਰ ਹੋਣ ਕਰਕੇ ਉਹਨੂੰ ਨਹੀਂ ਬਚਾ ਸਕੇ।
ਇੱਧਰ ਦੇਖੋ। ਹਾਂ। ਜੀ। ਜੀ।
ਜਾਨੂੰ ਇਹ ਕਿਤੇ ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ।
ਅੱਛਾ, ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ, ਕੀ ਕਹੋਗੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਨਹੀਂ, ਇਹਦੇ ਵਿੱਚ ਇਹ ਹੈ ਜੀ, ਸਰਕਾਰ ਆਪਣੀ ਜਗ੍ਹਾ ਤੇ ਦ੍ਰਿੜ ਹੈਗੀ ਆ, ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਆ ਉਹਨੂੰ ਕਰ ਰਹੀ ਆ, ਪਰ ਇਹ ਬੱਚਿਆਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਰੰਜਿਸ਼ਾਂ ਮਨ ਦੇ ਵਿੱਚ ਚੱਲਦੀਆਂ ਹੈਗੀਆਂ ਨੇ।
ਜੀ। ਜੀ।
ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ਬਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ।
ਜੀ। ਹੂੰ।
ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੌਲਾ ਜਿਹਾ ਪੈ ਰਿਹਾ ਸੀ ਮੁੰਡਿਆਂ ਦਾ ਆਪਸ 'ਚ।
ਹਾਂਜੀ।
ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ 'ਚ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ।
ਹਾਂਜੀ।
ਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ।
ਅੱਛਾ ਜੀ।
ਤੇ ਉੱਥੇ ਰੌਲਾ ਜਿਹਾ ਪੈਣ ਤੇ ਜਿਹੜੇ ਇਹਦੇ ਨਾਲ ਦੇ ਮੁੰਡੇ ਸੀ, ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ।
ਜੀ।
ਮੈਂ ਵੀ ਪਿੱਛੇ ਉੱਧਰ ਹੀ ਭੱਜ ਲਿਆ ਤੇ ਜਿਹੜੇ ਦੂਜੇ ਵਾਰਦਾਤ ਕਰਨ ਵਾਲੇ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਸੀ ਜੀ।
ਅੱਛਾ ਜੀ। ਹਾਂਜੀ। ਅੱਛਾ, ਕੀ ਨਾਮ ਸੀ ਆਪਣੇ ਬੱਚੇ ਦਾ ਜੀ? ਕਿੰਨੀ ਉਮਰ ਸੀ? ਕਿਹੜੀ ਕਲਾਸ ਚ ਪੜ੍ਹਦਾ ਸੀ?
ਇਹ 17 ਕੁ ਸਾਲ ਦਾ ਸੀਗਾ ਜੀ, ਮਾਨਵਿੰਦਰ ਸਿੰਘ ਨਾਮ ਸੀ,
ਅੱਛਾ ਜੀ।
ਮਾਨਵਿੰਦਰ ਨਾਮ ਸੀਗਾ ਜੀ।
ਜੀ।
ਤੇ ਸਕੂਲ 'ਚ ਪੜ੍ਹਦਾ ਸੀ। ਜਿਹੜੇ ਇਹਨਾਂ 'ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰੇ, ਇਹਨਾਂ 'ਚ ਵੀ ਇਹ ਮੁੰਡਾ ਵੀ ਸ਼ਾਇਦ ਨਾਲ ਹੀ ਪੜ੍ਹਦੇ ਸੀ ਇਹਦੇ।
ਅੱਛਾ ਜੀ।
ਅੱਛਾ, ਤੁਹਾਨੂੰ ਮੌਕੇ ਤੇ ਪਤਾ ਲੱਗ ਗਿਆ ਸੀ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ?
ਅੱਖਾਂ ਦੇ ਸਾਹਮਣੇ ਹੋਏ।
ਪਤਾ ਵੀ ਕੀ ਕਾਰਨ ਹੋ ਸਕਦਾ, ਕੋਈ ਕਾਰਨ ਲੱਭਿਆ ਹੁਣ ਤੱਕ?
ਨਹੀਂ, ਉਹ ਹਲੇ ਮੈਨੂੰ ਤਾਂ ਨਹੀਂ ਕੁਛ ਕਾਰਨ ਕੂਰਨ, ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ।
ਅੱਛਾ ਜੀ। ਅੱਛਾ, ਜਿਨ੍ਹਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ, ਪਹਿਚਾਣਦੇ ਹੋ ਉਹਨਾਂ ਨੂੰ?
ਇਹ ਮੁੰਡਾ ਗੱਗੜਵਾਲ ਦਾ ਜੀ, ਗੁਰਜੀਤ ਸਿੰਘ ਨਾਂ ਹੈ ਇਹਦਾ।
ਅੱਛਾ।
ਤੇ ਇੱਕ ਇਹਦੇ ਨਾਲ ਸਿਮਰਨਜੀਤ, ਉਹ ਜੀਤ ਸ਼ਾਇਦ ਉਹ ਅਮਰਾਲੀ ਦਾ ਜੀ। ਦੋ ਜਣੇ ਸੀਗੇ ਜੀ ਇਹ।
ਅੱਛਾ ਜੀ। ਅੱਛਾ ਜੀ, ਇਹ ਕਿੰਨੇ ਭਰਾ ਸੀ, ਬੱਚਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਮੇਰੇ ਇਹ ਇਕੱਲਾ ਹੀ ਭਰਾ ਸੀ, ਇਹਦੀ ਇੱਕ ਛੋਟੀ ਭੈਣ ਆ 14 ਕੁ ਸਾਲ ਦੀ।
ਅੱਛਾ, ਠੀਕ ਹੈ।